ਰੈਡੀ। ਸਰਬੀ ਨੇ ਜਦੋਂ ਆਪਣੇ ਬਾਬਲ ਦੇ ਵਿਹੜੇ ਜਨਮ ਲਿਆ ਤਾਂ ਸਾਰੇ ਘਰ ਵਿੱਚ ਸੋਗ ਪੈ ਗਿਆ ਡੰਡੀ। ਨਾ ਕੋਈ ਲੱਡੂ ਵੰਡੇ, ਨਾ ਹੀ ਕੋਈ ਖੁਸ਼ੀਆਂ ਦਾ ਨਿੰਮ ਬੰਨ੍ਹਿਆ, ਸਗੋਂ ਸਾਰਾ ਪਰਿਵਾਰ ਸਰਬੀ ਨੂੰ ਸਾਰੀ ਉਮਰ ਦਾ ਭਾਰ ਸਮਝ ਕੇ ਰੋਣ-ਪਿੱਟਣ ਲੱਗ ਪਿਆ ਡੰਡੀ। ਇੰਜ ਜਾਪਦਾ ਹੈ ਕਿ ਸਰਬੀ ਦੇ ਪਰਿਵਾਰ ਵੱਲੋਂ ਉਸਦੇ ਜਨਮ ਦੇ ਗ਼ਮ ਵਿੱਚ ਕੀਤਾ ਰੋਣਾ-ਧੋਣਾ ਸਰਬੀ ਦੀ ਜ਼ਿੰਦਗੀ ਵਿੱਚ ਘੁਲ ਗਿਆ ਹੋਵੇ ਡੰਡੀ। ਉਸਦੀ ਮਾਂ ਨੇ ਵੀ ਉਸਨੂੰ ਲਕਸ਼ਮੀ ਕਹਿਣ ਦੀ ਬਜਾਏ ਪੱਥਰ ਕਹਿ ਕੇ ਪੁਕਾਰਿਆ ਡੰਡੀ। ਸਰਬੀ ਰੁੜ੍ਹਦੀ, ਉੱਠਦੀ-ਬਹਿੰਦੀ ਹੁਣ ਮਾੜਾ-ਮਾੜਾ ਬੋਲਣ ਲੱਗ ਪਈ ਸੀ ਡੰਡੀ। ਤੋਤਲੀ ਆਵਾਜ਼ ਵਿੱਚ ਜਦੋਂ ਪਾਪਾ ਪਾਪਾ ਕਹਿੰਦੀ ਤਾਂ ਹਰ ਇੱਕ ਦਾ ਮਨ ਮੋਹ ਲੈਂਦੀ, ਪਰ ਫਿਰ ਵੀ ਉਸ ਨਾਲ ਕੋਈ ਵੀ ਪਿਆਰ ਨਾ ਜਤਾਉਂਦਾ, ਕਿਉਂਕਿ ਉਹ ਕੁੜੀ ਸੀ ਡੰਡੀ। ਸਰਬੀ ਦਾ ਪਿਓ ਕਰਤਾਰਾ ਅਤੇ ਮਾਂ ਗੇਜੋ ਆਪਣੇ ਘਰ ਪੁੱਤਰ ਦੇਖਣਾ ਚਾਹੁੰਦੇ ਸਨ। ਰੱਬ ਨੇ ਉਹਨਾਂ ਦੀ ਇੱਛਾ ਦੇ ਬਿਲਕੁਲ ਉਲਟ ਉਹਨਾਂ ਨੂੰ ਇੱਕ ਧੀ ਦੀ ਦਾਤ ਬਖ਼ਸ਼ੀ ਡੰਡੀ। ਪਰ ਕਰਤਾਰਾ ਅਤੇ ਗੇਜੋ ਰੱਬ ਦੀ ਇਸ ਦਾਤ ਤੋਂ ਖੁਸ਼ ਨਹੀਂ ਸਨ, ਸਗੋਂ ਉਹ ਸਰਬੀ ਨੂੰ ਇਸ ਪੈਸੇ ਦੀ ਦੁਨੀਆ ਵਿੱਚ ਆਪਣੇ ਉੱਪਰ ਸਾਰੀ ਉਮਰ ਦਾ ਭਾਰ ਸਮਝਦੇ ਸਨ ਡੰਡੀ। ਇਸ ਕਰਕੇ ਸਰਬੀ ਦੇ ਜਨਮ ਤੋਂ ਬਾਅਦ ਉਸਦੀ ਦੇਖਭਾਲ ਵੱਲ ਕੋਈ ਧਿਆਨ ਨਾ ਦਿੱਤਾ ਗਿਆ ਡੰਡੀ। ਸਰਬੀ ਦੀਆਂ ਕਈ ਹਾਣਨ ਕੁੜੀਆਂ ਤਾਂ ਇਹ ਜੱਗ ਦੇਖਣ ਤੋਂ ਪਹਿਲਾਂ ਹੀ ਭਰੂਣ ਹੱਤਿਆ ਦੇ ਹਨੇਰੇ ਵਿੱਚ ਅਲੋਪ ਹੋ ਗਈਆਂ, ਪਰ ਫੁੱਲ ਵਰਗੀ ਸਰਬੀ ਨੂੰ ਤਾਂ ਕੰਡਿਆਂ ਦੀ ਦੁਨੀਆ ਵਿੱਚ ਖਿੜਨ ਦਾ ਇੱਕ ਮੌਕਾ ਮਿਲ ਹੀ ਗਿਆ ਡੰਡੀ। ਹੌਲੀ-ਹੌਲੀ ਸਰਬੀ ਦੇ ਮਿਸ਼ਰੀ ਵਰਗੇ ਮਿੱਠੇ ਬੋਲਾਂ ਨੇ ਪੱਥਰ ਵਰਗੇ ਕਠੋਰ ਦਿਲਾਂ ਨੂੰ ਮੋਮ ਵਾਂਗ ਪਿਘਲਾ ਦਿੱਤਾ ਡੰਡੀ।
ਆਪਣੇ ਮਾਪਿਆਂ ਦੇ ਨਾਲ-ਨਾਲ ਆਪਣੇ ਆਂਢੀਆਂ-ਗੁਆਂਢੀਆਂ ਦੀ ਵੀ ਜਿੰਦ-ਜਾਨ ਬਣ ਗਈ ਡੰਡੀ। ਕਰਤਾਰਾ ਅਤੇ ਗੇਜੋ ਜੋ ਕਦੇ ਸਰਬੀ ਨੂੰ ਭਾਰ ਸਮਝਦੇ ਸਨ, ਉਹ ਵੀ ਹੁਣ ਸਰਬੀ ਦੇ ਸਾਹਾਂ ਵਿੱਚ ਸਾਹ ਲੈਂਦੇ ਸਨ ਡੰਡੀ। ਗੇਜੋ ਤਾਂ ਉਸ ਨੂੰ ਜੇਠਾ ਪੁੱਤਰ ਹੀ ਸਮਝਦੀ ਸੀ ਅਤੇ ਲਾਡ ਨਾਲ ਮੁੰਡਿਆਂ ਵਾਲੇ ਕੱਪੜੇ ਪਾ ਕੇ ਸਰਬੀ ਨੂੰ ਸਰਬਾ ਸਰਬਾ ਕਹਿੰਦੀ ਡੰਡੀ। ਸਰਬੀ ਅਜੇ ਥੋੜ੍ਹਾ-ਥੋੜ੍ਹਾ ਤੁਰਨ ਹੀ ਸਿੱਖੀ ਸੀ ਕਿ ਉਸ ਉੱਪਰ ਰੱਬ ਦਾ ਕਹਿਰ ਟੁੱਟ ਪਿਆ ਡੰਡੀ। ਲੱਖਾਂ ਲਾਡ ਲਡਾਉਣ ਵਾਲੀ ਸਰਬੀ ਦੀ ਮਾਂ ਗੇਜੋ ਲੰਬੀ ਬਿਮਾਰੀ ਮਗਰੋਂ ਰੱਬ ਨੂੰ ਪਿਆਰੀ ਹੋ ਗਈ ਅਤੇ ਸਰਬੀ ਦੇ ਸਿਰ ਉੱਪਰੋਂ ਸੁੱਖਾਂ ਦੀ ਛਾਂ, ਮਾਂ ਦਾ ਪਿਆਰ ਹਮੇਸ਼ਾ-ਹਮੇਸ਼ਾ ਲਈ ਉੱਡ ਗਿਆ ਡੰਡੀ। ਸਰਬੀ ਨੇ ਤਾਂ ਆਪਣੀ ਮਾਂ ਦਾ ਦੁੱਧ ਵੀ ਚਾਵਾਂ ਨਾਲ ਨਾ ਚੁੰਘਿਆ ਡੰਡੀ। ਇਸ ਕਰਕੇ ਸਰਬੀ ਨੂੰ ਆਪਣੇ ਬਚਪਨ ਵਿੱਚ ਹੀ ਭੁੱਖਾਂ-ਤੇਹਾਂ ਕੱਟਣੀਆਂ ਪਈਆਂ ਡੰਡੀ। ਬੇਸ਼ੱਕ ਕਰਤਾਰੇ ਨੇ ਸਰਬੀ ਨੂੰ ਚੁੰਘਣੀ ਉੱਤੇ ਪਾਲਿਆ, ਪਰ ਫਿਰ ਵੀ ਮਾਂ ਵਰਗਾ ਪਿਆਰ ਉਸ ਨੂੰ ਕੌਣ ਦੇ ਸਕਦਾ ਸੀ ਡੰਡੀ। ਬਚਪਨ ਵਿੱਚ ਮਾਂ ਦੇ ਪਿਆਰ ਤੋਂ ਸੱਖਣੀ ਹੋਣ ਕਰਕੇ ਸਰਬੀ ਦਾ ਸੁਭਾਅ ਚਿੜਚਿੜਾ ਜਿਹਾ ਹੋ ਗਿਆ ਡੰਡੀ। ਕਰਤਾਰਾ ਅੱਜ ਵੀ ਕਦੇ-ਕਦੇ ਗੇਜੋ ਨੂੰ ਚੇਤੇ ਕਰਕੇ ਭੁੱਬਾਂ।